ਅੱਜ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਚੱਲਦਿਆਂ ਤੇ ਇੱਕ ਐਸਐਸਪੀ ਸਾਹਿਬ ਮੋਗਾ ਵੱਲੋਂ ਯੋਗ ਅਗਵਾਈ ਹੇਠ ਕੰਮ ਕਰਦਿਆਂ ਚੌਂਕੀ ਲੋਪੋਂ ਪੁਲਿਸ ਤੇ ਥਾਣਾ ਬੱਧਨੀ ਕਲਾਂ ਦੇ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਕੇਬਲ ਤਾਰਾਂ ਜਿਹੜੀਆਂ ਮੋਟਰਾਂ ਵਾਲੀਆਂ 6 ਮੈਂਬਰੀ ਗਰੋਹ ਕਾਬੂ ਕੀਤਾ ਹੈ, ਜਿਨ੍ਹਾਂ ਪਾਸੋਂ ਦੋ ਥੈਲੇ ਕੇਬਲ ਤਾਰਾਂ ਦੇ ਬਰਾਮਦ ਕਰਾਏ ਨੇ। ਜਿਹੜੇ ਮੈਂਬਰ ਨੇ ਇਹ, ਇਹਨਾਂ ਦੇ ਨਾਮ ਹੈਗੇ ਨੇ ਬਲਵਿੰਦਰ ਸਿੰਘ, ਗੁਰਪ੍ਰੀਤ ਸਿੰਘ, ਨਿਰਭੈ ਸਿੰਘ, ਅਮਨਦੀਪ ਸਿੰਘ, ਪਵਨਦੀਪ ਸਿੰਘ, ਮੇਲਾ ਸਿੰਘ। ਇਹ ਸਾਰੇ ਜਿਹੜੇ ਡਾਂਗੀਆਂ ਦੇ ਰਹਿਣ ਵਾਲੇ ਨੇ।
ਸਰ, ਇਹਨਾਂ ਦਾ ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਦੋਸ਼ੀਆਂ ਦਾ ਜਾਂ?
ਹਾਂਜੀ, ਇਹਨਾਂ ਤੇ ਪਹਿਲਾਂ ਵੀ ਦੋ ਤੇ ਹੈਗਾ ਪਰਚੇ ਦਰਜ। ਗੁਰਪ੍ਰੀਤ ਸਿੰਘ ਜਿਹੜਾ ਡਾਂਗੀਆਂ ਦਾ, ਇਹਦੇ ਉੱਪਰ ਹੈਗਾ ਸਦਰ ਲੁਧਿਆਣੇ ਦਾ ਲੁੱਟਾਂ ਖੋਹਾਂ ਦਾ ਪਰਚਾ ਦਰਜ ਹੈ ਤੇ ਨਿਰਭੈ ਸਿੰਘ ਹੈ, ਇਹਦੇ ਤੇ ਵੀ ਲੁੱਟਾਂ ਖੋਹਾਂ ਦਾ ਪਰਚਾ ਦਰਜ ਹੈ, ਇਹ ਹੈਗਾ ਸਦਰ ਰਾਜਪੁਰੇ।
ਜੀ।
ਤੇ ਇਹਨਾਂ ਨੂੰ ਅਸੀਂ ਅੱਜ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਤੇ ਇਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਕਰਾਂਗੇ। ਅੱਜ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਚੱਲਦਿਆਂ ਤੇ ਇੱਕ ਐਸਐਸਪੀ ਸਾਹਿਬ ਮੋਗਾ ਵੱਲੋਂ ਯੋਗ ਅਗਵਾਈ ਹੇਠ ਕੰਮ ਕਰਦਿਆਂ ਚੌਂਕੀ ਲੋਪੋਂ ਪੁਲਿਸ ਤੇ ਥਾਣਾ ਬੱਧਨੀ ਕਲਾਂ ਦੇ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਕੇਬਲ ਤਾਰਾਂ ਜਿਹੜੀਆਂ ਮੋਟਰਾਂ ਵਾਲੀਆਂ 6 ਮੈਂਬਰੀ ਗਰੋਹ ਕਾਬੂ ਕੀਤਾ ਹੈ, ਜਿਨ੍ਹਾਂ ਪਾਸੋਂ ਦੋ ਥੈਲੇ ਕੇਬਲ ਤਾਰਾਂ ਦੇ ਬਰਾਮਦ ਕਰਾਏ ਨੇ। ਜਿਹੜੇ ਮੈਂਬਰ ਨੇ ਇਹ, ਇਹਨਾਂ ਦੇ ਨਾਮ ਹੈਗੇ ਨੇ ਬਲਵਿੰਦਰ ਸਿੰਘ, ਗੁਰਪ੍ਰੀਤ ਸਿੰਘ, ਨਿਰਭੈ ਸਿੰਘ, ਅਮਨਦੀਪ ਸਿੰਘ, ਪਵਨਦੀਪ ਸਿੰਘ, ਮੇਲਾ ਸਿੰਘ। ਇਹ ਸਾਰੇ ਜਿਹੜੇ ਡਾਂਗੀਆਂ ਦੇ ਰਹਿਣ ਵਾਲੇ ਨੇ।
ਸਰ, ਇਹਨਾਂ ਦਾ ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਦੋਸ਼ੀਆਂ ਦਾ ਜਾਂ?
ਹਾਂਜੀ, ਇਹਨਾਂ ਤੇ ਪਹਿਲਾਂ ਵੀ ਦੋ ਤੇ ਹੈਗਾ ਪਰਚੇ ਦਰਜ। ਗੁਰਪ੍ਰੀਤ ਸਿੰਘ ਜਿਹੜਾ ਡਾਂਗੀਆਂ ਦਾ, ਇਹਦੇ ਉੱਪਰ ਹੈਗਾ ਸਦਰ ਲੁਧਿਆਣੇ ਦਾ ਲੁੱਟਾਂ ਖੋਹਾਂ ਦਾ ਪਰਚਾ ਦਰਜ ਹੈ ਤੇ ਨਿਰਭੈ ਸਿੰਘ ਹੈ, ਇਹਦੇ ਤੇ ਵੀ ਲੁੱਟਾਂ ਖੋਹਾਂ ਦਾ ਪਰਚਾ ਦਰਜ ਹੈ, ਇਹ ਹੈਗਾ ਸਦਰ ਰਾਜਪੁਰੇ।
ਜੀ।
ਤੇ ਇਹਨਾਂ ਨੂੰ ਅਸੀਂ ਅੱਜ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਤੇ ਇਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਕਰਾਂਗੇ। ਅੱਜ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਚੱਲਦਿਆਂ ਤੇ ਇੱਕ ਐਸਐਸਪੀ ਸਾਹਿਬ ਮੋਗਾ ਵੱਲੋਂ ਯੋਗ ਅਗਵਾਈ ਹੇਠ ਕੰਮ ਕਰਦਿਆਂ ਚੌਂਕੀ ਲੋਪੋਂ ਪੁਲਿਸ ਤੇ ਥਾਣਾ ਬੱਧਨੀ ਕਲਾਂ ਦੇ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਕੇਬਲ ਤਾਰਾਂ ਜਿਹੜੀਆਂ ਮੋਟਰਾਂ ਵਾਲੀਆਂ 6 ਮੈਂਬਰੀ ਗਰੋਹ ਕਾਬੂ ਕੀਤਾ ਹੈ, ਜਿਨ੍ਹਾਂ ਪਾਸੋਂ ਦੋ ਥੈਲੇ ਕੇਬਲ ਤਾਰਾਂ ਦੇ ਬਰਾਮਦ ਕਰਾਏ ਨੇ। ਜਿਹੜੇ ਮੈਂਬਰ ਨੇ ਇਹ, ਇਹਨਾਂ ਦੇ ਨਾਮ ਹੈਗੇ ਨੇ ਬਲਵਿੰਦਰ ਸਿੰਘ, ਗੁਰਪ੍ਰੀਤ ਸਿੰਘ, ਨਿਰਭੈ ਸਿੰਘ, ਅਮਨਦੀਪ ਸਿੰਘ, ਪਵਨਦੀਪ ਸਿੰਘ, ਮੇਲਾ ਸਿੰਘ। ਇਹ ਸਾਰੇ ਜਿਹੜੇ ਡਾਂਗੀਆਂ ਦੇ ਰਹਿਣ ਵਾਲੇ ਨੇ।
ਸਰ, ਇਹਨਾਂ ਦਾ ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਦੋਸ਼ੀਆਂ ਦਾ ਜਾਂ?
ਹਾਂਜੀ, ਇਹਨਾਂ ਤੇ ਪਹਿਲਾਂ ਵੀ ਦੋ ਤੇ ਹੈਗਾ ਪਰਚੇ ਦਰਜ। ਗੁਰਪ੍ਰੀਤ ਸਿੰਘ ਜਿਹੜਾ ਡਾਂਗੀਆਂ ਦਾ, ਇਹਦੇ ਉੱਪਰ ਹੈਗਾ ਸਦਰ ਲੁਧਿਆਣੇ ਦਾ ਲੁੱਟਾਂ ਖੋਹਾਂ ਦਾ ਪਰਚਾ ਦਰਜ ਹੈ ਤੇ ਨਿਰਭੈ ਸਿੰਘ ਹੈ, ਇਹਦੇ ਤੇ ਵੀ ਲੁੱਟਾਂ ਖੋਹਾਂ ਦਾ ਪਰਚਾ ਦਰਜ ਹੈ, ਇਹ ਹੈਗਾ ਸਦਰ ਰਾਜਪੁਰੇ।
ਜੀ।
ਤੇ ਇਹਨਾਂ ਨੂੰ ਅਸੀਂ ਅੱਜ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਤੇ ਇਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਕਰਾਂਗੇ।